ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਜਦੋਂ ਕਿਸੇ ਨੇ ਪੁੱਛਿਆ ਕਿ ਮਹਾਰਾਜ, ਜਦੋਂ ਤੁਸੀਂ ਕਿਸੇ ਤੋਂ ਖੁਸ਼ ਹੁੰਦੇ ਹੋ ਤਾਂ ਉਸ ਨੂੰ ਕੀ ਦਿੰਦੇ ਹੋ? ਸੁੰਦਰ ਜਿਹਾ ਮਕਾਨ, ਬੱਚੇ, ਧੀਆਂ ਪੁੱਤਰ, ਧਨ ਦੌਲਤ ਜਾਂ ਕੁਝ ਹੋਰ? ਤਾਂ ਗੁਰੂ ਨਾਨਕ ਸਾਹਿਬ ਫਰਮਾਨ ਕਰਨ ਲੱਗੇ ਕਿ ਜਦੋਂ ਅਸੀਂ ਕਿਸੇ ਤੋਂ ਖੁਸ਼ ਹੁੰਦੇ ਹਾਂ ਤਾਂ ਇਹ ਕੋਈ ਵੱਡੀਆਂ ਚੀਜ਼ਾਂ ਨਹੀਂ। ਜਦੋਂ ਅਸੀਂ ਕਿਸੇ ਦੀ ਪ੍ਰੇਮਾ ਭਗਤੀ ਤੋਂ ਖੁਸ਼ ਹੁੰਦੇ ਹਾਂ ਤਾਂ ਉਸ ਨੂੰ ਸਾਧ ਸੰਗਤ ਵਿੱਚ ਬੈਠ ਕੇ ਗੁਰੂ ਦੀ ਬਾਣੀ ਸੁਣਨ ਨੂੰ ਦਿੰਦੇ ਹਾਂ, ਨਾਮ ਜਪਣ ਦਾ ਸੁਭਾਗ ਸਮਾਂ ਬਖਸ਼ਦੇ ਹਾਂ। ਸੰਗਤ ਜੀ, ਇਹ ਬਹੁਤ ਵੱਡੀ ਦਾਤ ਹੈ। ਕਦੇ ਇਹ ਨਾ ਜਾਣੀਏ ਕਿ ਅਸੀਂ ਘਰ ਤੋਂ ਚੱਲੇ ਤੇ ਗੁਰੂ ਘਰ ਜਾ ਕੇ ਮੱਥਾ ਟੇਕਿਆ, ਪਾਠ ਕੀਰਤਨ ਸੁਣਿਆ ਜਾਂ ਸਾਧ ਸੰਗਤ ਕੀਤੀ, ਇਹ ਚੰਗਾ ਕਰਮ ਕਰਨ ਦੀ ਸਾਡੀ ਬੁੱਧੀ ਨਹੀਂ। ਗੁਰਮੁਖ ਪਿਆਰਿਓ, ਇਹ ਤਾਂ ਗੁਰੂ ਦੀ ਦਾਤ ਹੈ ਜੋ ਵਿਰਲੇ ਸੁਭਾਗੀ ਮਨੁੱਖਾਂ ਨੂੰ ਹੀ ਮਿਲਦੀ ਹੈ। ਇਹ ਉਹਨਾਂ ਦੇ ਪਿਛਲੇ ਜਨਮਾਂ ਦੀ ਕਮਾਈ ਦਾ ਫਲ ਹੁੰਦਾ ਹੈ ਜੋ ਮਨੁੱਖਾ ਦੇਹੀ ਦੇ ਕੇ ਸਤਿਗੁਰੂ ਜੀ ਆਪਣਾ ਸਿਮਰਨ ਕਰਵਾਉਂਦੇ ਹਨ। ਗੁਰੂ ਸਾਹਿਬ ਨੇ ਆਪਣੀ ਇਲਾਹੀ ਗੁਰਬਾਣੀ ਵਿੱਚ ਸਪਸ਼ਟ ਫਰਮਾਨ ਕੀਤਾ ਹੈ, ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭ੍ਰਮ ਚੋਟਾ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸੰਗਤ ਜੀ, ਵੱਡੇ ਭਾਗਾਂ ਵਾਲੇ ਹੁੰਦੇ ਹਨ ਉਹ ਮਨੁੱਖ ਜਿਨ੍ਹਾਂ ਨੂੰ ਸਤ ਸੰਗਤ ਕਰਨ ਦਾ ਮੌਕਾ ਪ੍ਰਾਪਤ ਹੁੰਦਾ ਹੈ। ਨਹੀਂ ਤਾਂ ਅਸੀਂ ਦੇਖਦੇ ਹੀ ਹਾਂ ਕਿ ਇਸ ਸਮੇਂ ਬਹੁਤ ਸਾਰੇ ਲੋਕ ਹਸਪਤਾਲਾਂ ਵਿੱਚ ਬੈਠੇ ਹਨ ਜਿਨ੍ਹਾਂ ਦੇ ਮਨ ਨੂੰ ਭੋਰਾ ਵੀ ਸ਼ਾਂਤੀ ਨਹੀਂ। ਕੁਝ ਲੋਕ ਮੈਖਾਨਿਆਂ ਵਿੱਚ ਬੈਠੇ ਬੁਰੇ ਆਚਰਣ ਵਾਲੇ ਕਰਮ ਕਰ ਰਹੇ ਹਨ ਤੇ ਇਹੋ ਜਿਹੇ ਲੋਕਾਂ ਨੂੰ ਕਈ ਵਾਰ ਸਾਰੀ ਜ਼ਿੰਦਗੀ ਹੀ ਸ਼ਾਂਤੀ ਨਹੀਂ ਮਿਲਦੀ, ਧੱਕੇ ਠੇਡੇ ਖਾਂਦੇ ਫਿਰਦੇ ਹਨ। ਜਿਨ੍ਹਾਂ ਨੂੰ ਆਪਣਾ ਦਾਤਾਰ ਹੀ ਵਿਸਰਿਆ ਹੋਇਆ ਹੈ, ਉਹ ਲੋਕ ਇਸ ਦੁਨੀਆ ਰੂਪੀ ਜਾਲ ਵਿੱਚ ਫਸ ਕੇ ਹੀ ਰਹਿ ਜਾਂਦੇ ਹਨ।